ਹਰ ਬੰਦਾ ਸਾਰੀ ਜ਼ਿੰਦਗੀ ਆਪਣੀਆਂ ਭਲਾਈ ਹੀ ਗਿਣਾਈ ਜਾਂਦਾ ਹੈ, ਕਦੀ ਕੋਈ ਬੰਦਾ ਆਪਣੀ ਬੁਰਿਆਈ ਤੇ ਆਪਣੇ ਔਗਣ ਨਹੀਂ ਦੱਸਦਾ। ਜੋ ਤੈਨੂੰ ਰੱਬ ਨੇ ਦਿੱਤਾ ਹੈ, ਉਹਦੇ ਤੇ ਸਬਰ ਕਰਕੇ ਖਾ ਤੂੰ। ਔਰ ਕਿਸੀ ਕੇ ਮਤ ਤੂੰ ਜਾਏ, ਕਿਸੇ ਦੂਜੇ ਦੇ ਘਰ ਕਿਉਂ ਜਾਣਾ ਪਿਆ? ਅਗਲੀ ਗੱਲ, ਰੱਬ ਨੇ ਜੋ ਕੋਈ ਤੈਨੂੰ ਦਿੱਤਾ ਹੈ, ਆਪਣੇ ਘਰ 'ਚ ਸਬਰ ਨਾਲ ਖਾ, ਕਿਸੇ ਦੂਜੇ ਦੇ ਭਾਂਡੇ ਵੱਲ ਕਿਉਂ ਵੇਹਨਾ ਹੈ? ਜਿਹੜਾ ਸਵਾਦ ਆਪਣੀ ਥਾਲੀ ਵੱਲ ਵੇਖ ਕੇ ਵੇ ਨਾ, ਉਹ ਸੁੱਕੀ ਰੋਟੀ ਵੀ ਖੂਨ ਬਣ ਜਾਏਗੀ। ਜੇ ਆਪਣੀ ਖਾਂਦਿਆਂ ਦੂਜੇ ਦੀ ਥਾਲੀ ਵੇਂਹਦੀ ਰਹੇ, ਨਾ ਉਹਦੇ 'ਚੋਂ ਕੋਈ ਲੱਭਣਾ ਤੇ ਆਪਣੀ ਦਾ ਵੀ ਖੂਨ ਨਹੀਂ ਬਣਨਾ। ਸਿੱਖ ਨੇ ਦੁੱਖ ਵਿੱਚ ਸੁੱਖ ਵਿੱਚ ਆਪਣੇ ਗੁਰੂ ਕੋਲ ਹੀ ਅਰਦਾਸ ਕਰਨੀ ਹੈ। ਜੇ ਕੀਰਤਨ ਕਥਾ ਵਿਚਾਰ ਸੁਣ ਕੇ ਕਿਸੇ ਦਾ ਦਿਲ ਸਵੇਰੇ ਕਰੇ ਵੀ ਅੱਜ ਮੈਂ ਉੱਠ ਕੇ ਜਪਜੀ ਸਾਹਿਬ ਸ਼ੁਰੂ ਕਰ ਦੇਣਾ, ਤੇ ਸਮਝਿਓ ਗੁਰਮਤਿ ਸਮਾਗਮ ਸਫਲ ਹੋ ਗਿਆ। ਕਿੱਥੇ ਖੁੰਝ ਗਏ, ਪਰਮਾਤਮਾ ਨੂੰ ਭੁਲਾ ਦਿੱਤਾ ਤੇ ਜਿਸ ਸੰਸਾਰ ਨੇ ਕੱਲ ਨੂੰ ਬਿਲਕੁਲ ਖਤਮ ਹੋ ਜਾਣਾ ਹੈ, ਤੂੰ ਉਹਦੇ ਲਾਲਚ ਵਿੱਚ ਲੱਗ ਕੇ ਕਿ ਸਭ ਕੁਝ ਮੇਰਾ ਹੋ ਜਾਏ, ਪਿਆਰਿਆ, ਜਿਹੜਾ ਤੇਰਾ ਆਪਣਾ ਸੀ ਉਹਨੂੰ ਤੂੰ ਭੁਲਾ ਹੀ ਦਿੱਤਾ ਹੈ। ਓਏ ਹੁਣੀ ਜਾਗ ਪਓ, ਹੁਣੀ ਉੱਠ ਪਓ, ਹੁਣੀ ਨੀਂਦ ਤੇ ਨੂੰ ਤਿਆਗ ਦੇ, ਹੁਣੀ ਨੀਂਦ ਤੋਂ ਉੱਪਰ ਉੱਠ ਜਾ, ਤੇਰਾ ਕੁਝ ਨਹੀਂ ਵਿਗੜਿਆ। ਪਰ ਮੇਰੇ ਭਾਈ, ਜਿਸ ਪਾਸੇ ਤੂੰ ਲੱਗਾ ਹੋਇਆ, ਇਹ ਝੂਠਾ ਸੰਸਾਰ ਬਿਨਸਣ ਵਾਲੇ ਦੇ ਲਾਲਚ ਵਿੱਚ ਕੱਜਤ ਗਏ। ਸਾਡੇ ਸਮਾਜ ਦਾ ਢਾਂਚਾ ਐਸਾ ਹੈ ਕਿ ਜਿਹੜਾ ਬੰਦਾ ਆਪਣੀ ਜ਼ਿੰਦਗੀ ਵਿੱਚ ਅਸਫਲ ਹੋ ਜਾਏ, ਅਕਸਰ ਉਹ ਬੰਦੇ ਮੈਂ ਆਲੋਚਕ ਹੁੰਦੇ ਦੇਖਿਆ। ਅੰਦਰ ਦੀ ਉਹ ਬਿਰਤੀ ਜਿਹੜੀ ਕਿਸੇ ਦੀ ਦੂਜੇ ਦੀ ਵਸਤੂ ਨੂੰ ਪ੍ਰਾਪਤ ਕਰਨ ਦੇ ਲਈ ਜਾਇਜ਼ ਨਜਾਇਜ਼ ਹਰ ਤਰ੍ਹਾਂ ਦਾ ਤਰੀਕਾ ਜਿਹੜਾ ਬੰਦਾ ਵਰਤ ਲੈ। ਮਹਾਰਾਜ ਕਹਿੰਦੇ ਆ ਲਾਲਚ ਇਸ ਸਮਾਜ ਦੇ ਵਿੱਚ ਜਿਹੜੇ ਬੰਦੇ ਆਪਣੇ ਆਪ ਨੂੰ ਸੁਪਰੀਮ ਕਹਿੰਦੇ ਆ, ਸ਼੍ਰੋਮਣੀ ਕਹਿੰਦੇ ਆ, ਸਰਮੌਰ ਕਹਿੰਦੇ ਆ, ਵਾਹ ਓਏ ਤੇਰੀਆਂ ਲਹਿਰਾਂ ਇੰਨੀਆਂ ਜ਼ਬਰਦਸਤ ਨੇ, ਤੂੰ ਉਹਨਾਂ ਨੂੰ ਘੁੱਟ ਕੇ ਜਕੜਿਆ ਹੋਇਆ। ਇੱਥੋਂ ਤੱਕ ਜਿਹੜੇ ਮਾਂ ਬਾਪ ਨੇ ਜਨਮ ਦਿੱਤਾ ਹੈ, ਖਿਮਾ ਕਰਿਓ, ਜਿਸ ਮਾਂ ਦਾ ਦੁੱਧ ਪੀਤਾ, ਜਿਸ ਪਿਓ ਨੇ ਆਪਣਾ ਸਭ ਕੁਝ ਵਾਰ ਕੇ ਪਾਲਿਆ, ਲਾਲਚੀ ਬੰਦਾ ਮਾਂ ਪਿਓ ਨੂੰ ਵੀ ਧੋਖਾ ਦਿੰਦਿਆਂ ਗੁਰੇਜ਼ ਨਹੀਂ ਕਰਦਾ। ਚਾਹੀਦਾ ਤੇ ਰੱਬ ਸਭ ਨੂੰ ਸੁੱਖ ਦੇ, ਪਰ ਜਦੋਂ ਕਿਤੇ ਜ਼ਿੰਦਗੀ 'ਚ ਕਦੀ ਵੀ ਦੁੱਖ ਆ ਜਾਏ, ਮੈਂ ਕਹਿੰਦਾ ਚੰਗਾ ਹੁੰਦਾ। ਮੈਂ ਕਹਿੰਦਾ ਵੀ ਘੱਟੋ ਘੱਟ ਛਾਨਣਾ ਲਾ ਕੇ ਤਾਂ ਪਤਾ ਲੱਗ ਜਾਂਦਾ ਬੰਦਿਆ, ਜਿਹੜੇ ਭੀੜਾਂ ਤੇਰੇ ਪਿੱਛੇ ਤੁਰਦੀਆਂ, ਤੇਰਾ ਹੈ ਕਿਹੜਾ? ਕਿਉਂਕਿ ਸੁੱਖ ਵਿੱਚ ਪਹਿਚਾਨ ਨਹੀਂ ਹੁੰਦੀ, ਹਮੇਸ਼ਾ ਬੰਦਿਆਂ ਦੀ ਪਹਿਚਾਨ ਦੁੱਖ ਦੇ ਵਿੱਚ ਹੁੰਦੀ ਹੈ। ਕਿਉਂਕਿ ਸਵਾਰਥੀ ਬੰਦਾ ਅੰਦਰੋਂ ਸ਼ਰੀਫ ਬਣ ਕੇ ਰਹਿੰਦਾ ਹੈ ਤੇ ਬਾਹਰੋਂ ਧਰਮ ਦੀ ਸ਼ਬਦਾਵਲੀ ਤੇ ਧਰਮ ਦੇ ਚਿੰਨ੍ਹ ਵਰਤਦਾ ਹੈ। ਤੇ ਸੱਚੀ ਇਹ ਜੇ ਬੰਦੇ ਅਕਸਰ ਲੋਕ ਫਸ ਜਾਂਦੇ ਨੇ ਧਰਮ ਦੀ ਸ਼ਬਦਾਵਲੀ ਤੇ ਧਰਮ ਦੇ ਚਿੰਨ੍ਹਾਂ ਵਿੱਚ। ਚੇਤੇ ਰੱਖੀਂ, ਜਿਹੜੀ ਤੂੰ ਦਾੜ੍ਹੀ ਤੇ ਜਿਹੜੇ ਕੱਪੜੇ ਤੂੰ ਪਾਏ ਨੇ, ਤੇਰੇ ਚਿੰਨ੍ਹ ਮੋਮਨਾਂ ਵਾਲੇ ਨੇ, ਅੰਦਰੋਂ ਤੂੰ ਕੁਝ ਹੋਰ ਹੈ। ਮੈਂ ਜੇ ਪੈਰਾਂ 'ਚ ਘੁੰਗਰੂ ਪਾਏ ਨੇ, ਮੈਂ ਨੱਚਦੀ ਵੀ ਬਾਹਰੋਂ ਹਾਂ ਤੇ ਅੰਦਰ ਵੀ ਮੇਰਾ ਨਾਚੀ ਹੈ। ਮੈਂ ਜੇ ਅੰਦਰੋਂ ਨਾਚੀ ਹਾਂ ਤੇ ਬਾਹਰੋਂ ਵੀ ਨਾਚੀ ਹਾਂ, ਤੂੰ ਅੰਦਰੋਂ ਕਾਫਿਰ ਹੈ ਤੇ ਬਾਹਰੋਂ ਮੋਮਨ ਬਣਿਆ ਹੋਇਆ। ਜਿਹੜਾ ਬੰਦਾ ਤੈਨੂੰ ਕਿਸੇ ਦੇ ਨੁਕਸ ਦੱਸ ਰਿਹਾ, ਯਾਦ ਰੱਖੀਂ, ਭਰੋਸਾ ਨਾ ਕਰੀਂ, ਉਹਦੀ ਬਿਰਤੀ ਗੰਦੀ ਏ, ਉਹ ਤੇਰੇ ਨੁਕਸ ਵੀ ਕਿਸੇ ਨੂੰ ਦੱਸੇਗਾ। ਯਾਦ ਰੱਖਿਓ, ਗੁਰੂ ਮਾਰਦਾ ਨਹੀਂ, ਗੁਰੂ ਸਵਾਰਦਾ ਹੈ। ਸਮਾਜ ਮਾਰਦਾ ਹੈ। ਜਿਹੜਾ ਲੰਘ ਗਿਆ ਉਹਦਾ ਅਫਸੋਸ ਕਿਉਂ?
ਅੱਜ ਤੋਂ ਹੁਣ ਤੋਂ ਜੀਣਾ ਸ਼ੁਰੂ ਕਰ ਮਨਾ। ਇੱਥੋਂ ਤੱਕ ਬੰਦੇ ਦੀ ਸਮੱਸਿਆ ਇਹ ਵੇ, ਅੱਜ ਚ ਜਿਉਂਦਾ ਹੀ ਨਹੀਂ, ਇਹ ਜਾਂ ਕੱਲ੍ਹ ਚ ਜਿਉਂਦਾ ਜਾਂ ਆਉਣ ਵਾਲੇ ਕੱਲ੍ਹ ਚ ਜਿਉਂਦਾ। ਸੱਚੀ ਜੇ ਜਦੋਂ ਮੈਂ ਆਪਣੇ ਕਰਮਾਂ ਵੱਲ ਵੇਖਣਾ ਨਾ, ਤੇ ਮੈਨੂੰ ਭਾਈ ਸਾਹਿਬ ਦੀ ਇਹ ਤੁਕ ਚੇਤੇ ਆਉਂਦੀ ਹੈ। ਕਹਿੰਦੇ ਨੇ, ਜਿਹੜੇ ਮੇਰੀਆਂ ਕਰਮ ਕਰਤੂਤਾਂ ਨੇ ਮੈਨੂੰ ਦੋਜ਼ਖ ਵਿੱਚ ਵੀ ਢੋਈ ਨਹੀਂ ਮਿਲਣੀ ਚਾਹੀਦੀ, ਪਰ ਜਦੋਂ ਤੇਰੀ ਰਹਿਮਤ ਵੇਖਣਾ ਨਾ, ਉਦੋਂ ਫਿਰ ਉੱਠ ਖਲੋਣਾ, ਨਹੀਂ ਮੈਨੂੰ ਦੋਜ਼ਖ 'ਚ ਸੜਨ ਨਹੀਂ ਦੇਵੇਗਾ। ਆਪਾਂ ਆਏ ਹਾਂ ਗੁਰਦੁਆਰਾ ਸਾਹਿਬ, ਇੱਥੇ ਤਾਂ ਆਏ ਹਾਂ ਕਿ ਸਾਡਾ ਸਰੀਰ ਗੁਰਦੁਆਰਾ ਬਣ ਜਾਏ। ਧਨ ਨਹੀਂ ਜਾਣਾ, ਪੈਸੇ ਨਹੀਂ ਜਾਣੇ, ਪੁੱਤਰ ਧੀਆਂ ਨਹੀਂ ਜਾਣੇ, ਗੁਰਮੁਖੋ ਇਹ ਸਰੀਰ ਨਹੀਂ ਜਾਣਾ। ਅੱਜ ਤੱਕ ਦੁਨੀਆ ਵਿੱਚ ਕੋਈ ਖਾਲੀ ਨਹੀਂ ਜੇ ਗਿਆ ਦੁਹਾਈ ਰੱਬ ਦੀ, ਕੋਈ ਨਹੀਂ ਜੇ ਖਾਲੀ ਗਿਆ। ਕੋਈ ਜਾਂਦਿਆਂ ਨਾਮ ਦੀਆਂ ਪੰਡਾਂ ਬੰਨ੍ਹ ਜਾਂਦਾ, ਕੋਈ ਔਗਣਾਂ ਦੀਆਂ ਗੰਢਾਂ ਬੰਨ੍ਹ ਜਾਂਦਾ। ਔਲਾਦ ਵੱਲੋਂ ਦੁਖੀ, ਸਰੀਰ ਵੱਲੋਂ ਦੁਖੀ, ਬਿਜ਼ਨਸ ਵੱਲੋਂ ਦੁਖੀ, ਪਰਿਵਾਰ ਵੱਲੋਂ ਦੁਖੀ, ਕੋਈ ਵੀ ਆਪਣਾ ਨਹੀਂ ਰਿਹਾ। ਗੁਰੂ ਤੇਗ ਬਹਾਦਰ ਕਹਿੰਦਾ ਤੂੰ ਸੁਸਾਈਡ ਨਾ ਕਰੀਂ, ਸਭ ਕੁਝ ਚਲਾ ਜਾਏ, ਰੱਬ ਤੇਰੇ ਪਿੱਛੇ ਖਲੋਤਾ, ਉਹ ਕੁਝ ਕਰਦਾ ਹੈਗਾ ਜੋ ਕੋਈ ਸਮਾਜ ਕਦੀ ਸੋਚ ਵੀ ਨਹੀਂ ਸਕਦਾ। ਗੁਰੂ ਗ੍ਰੰਥ ਸਾਹਿਬ ਕਹਿੰਦਾ ਹੈ ਜੇ ਰੱਬ ਵੀ ਧੱਕਾ ਮਾਰਦਾ ਤੇ ਘਬਰਾਈ ਨਾ, ਤੂੰ ਗੁਰੂ ਨਾਨਕ ਦੇ ਚਰਨ ਆ ਕੇ ਪਕੜੀਏ, ਧੱਕਿਆਂ ਹੋਇਆਂ ਨੂੰ ਵੀ ਰੱਬ ਦੇ ਘਰ ਵੀ ਥਾਂ ਦਵਾ ਦਿੰਦਾ। ਕੋਲ ਅਧਿਆਤਮਕ ਗਿਆਨ ਕੋਈ ਨਹੀਂ, ਸੁਰਤ ਦੀ ਇਕਾਗਰਤਾ ਧਿਆਨ ਕੋਈ ਨਹੀਂ, ਕਰਮ ਜ਼ਿੰਦਗੀ 'ਚ ਕੋਈ ਚੰਗਾ ਨਹੀਂ ਕੀਤਾ। ਇਹ ਵੀ ਇੱਕ ਬੜੀ ਰੱਬ ਦੀ ਦਾਤ ਹੈ ਜੀ, ਨਹੀਂ ਤੇ ਹਰ ਬੰਦਾ ਸਾਰੀ ਜ਼ਿੰਦਗੀ ਆਪਣੀਆਂ ਭਲਾਈ ਹੀ ਗਿਣਾਈ ਜਾਂਦਾ ਹੈ, ਕਦੀ ਕੋਈ ਬੰਦਾ ਆਪਣੀ ਬੁਰਿਆਈ ਤੇ ਆਪਣੇ ਔਗਣ ਨਹੀਂ ਦੱਸਦਾ। ਜਿਸ ਦਿਨ ਸਿਮਰਨ ਕਰਨ ਵਾਲੇ ਦੇ ਹਿਰਦੇ ਵਿੱਚ ਇਹ ਪੈਦਾ ਹੋ ਜਾਏ ਮੈਂ ਗੁਨਾਹਾਂ ਨਾਲ ਭਰਿਆ ਵਾਂ, ਤੇ ਧੁਰ ਅੰਦਰੋਂ ਜੁੜ ਕੇ ਅਰਦਾਸ ਕਰੇ, ਤੇ ਉਹਦੀ ਅੱਖ ਵਿੱਚੋਂ ਨਿਕਲਿਆ ਹੋਇਆ ਇੱਕ ਆਂਸੂ, ਇੱਕ ਅਥਰੂ ਉਹਦੇ ਕਰੋੜਾਂ ਜਨਮਾਂ ਦੀ ਮੈਲ ਧੋਣ ਦੀ ਸਮਰੱਥਾ ਰੱਖਦਾ ਹੈ। ਮਹਾਰਾਜ ਦਾ ਬਚਨ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ, ਸਾਧ ਸੰਗਤ ਕੈ ਅੰਚਲ ਲਾਵੋ। ਅੰਚਲ ਦਾ ਅਰਥ ਪੱਲਾ, ਲੜ। ਹੇ ਵਾਹਿਗੁਰੂ ਜੀ, ਸਾਨੂੰ ਸਾਧ ਸੰਗਤ ਦੇ ਲੜ ਲਾ ਦਿਓ। ਬਿਖਮ ਨਦੀ ਜਾਏ ਤਰਨੀ। ਆਹ ਜਿਹੜੀ ਨਦੀ ਬੜੀ ਔਖੀ ਹੈ, ਬਿਖਮ ਹੈ, ਮੈਂ ਇਸ ਨੂੰ ਤਰ ਸਕਾਂ। ਅਸਲ 'ਚ ਸਾਰੇ ਸ਼ਬਦ ਜਿਹੜੇ ਨੇ ਕੇਵਲ ਕਵਿਤਾ ਰੂਪ ਨਹੀਂ, ਇਹ ਸਾਡੇ ਧੁਰ ਅੰਦਰੋਂ ਅਰਦਾਸ ਬਣ ਕੇ ਨਿਕਲਣ ਤੇ ਗੁਰੂ ਅਰਜਨ ਦੇਵ ਦਾ ਸ਼ਬਦ ਹੀ ਰੱਬ ਦੇ ਦਰ ਤੇ ਸਾਡੀ ਪੁਕਾਰ ਬਣ ਜਾਏਗਾ। ਬਾਕੀ ਲਫ਼ਜ਼ ਕਹਿਣ ਦੀ ਲੋੜ ਹੀ ਨਹੀਂ, ਮੈਂ ਪਾਪੀ ਹਾਂ, ਮੈਨੂੰ ਬਖਸ਼ ਲੈ, ਮੈਨੂੰ ਤਾਰ ਲੈ। ਤੇ ਜੇ ਇਸੇ ਸ਼ਬਦ ਨੂੰ ਆਪਾਂ ਵਜਦ ਜਾ ਕੇ ਗਾਵਾਂਗੇ, ਇਹ ਸਤਿਗੁਰਾਂ ਨੇ ਕਿਰਪਾ ਕੀਤੀ। ਦੂਸਰਾ, ਬਜ਼ੁਰਗਾਂ ਨੇ ਇਸ਼ਾਰਾ ਵੀ ਕੀਤਾ, ਵਾਕਈ ਉਸ ਵਕਤ ਬਹੁਤ ਵੱਡੀ ਬਿਮਾਰੀ ਸੀ, ਦਿੱਲੀ ਕੰਬ ਉੱਠੀ ਸੀ, ਪਰ ਮੈਨੂੰ ਇਹ ਗੱਲ ਦੀ ਪ੍ਰਸੰਨਤਾ ਹੋਈ ਕਿ ਇਸ ਭਾਵਨਾ ਨੂੰ ਸਿੱਖ ਅੱਜ ਵੀ ਲੈ ਕੇ ਬੈਠਾ ਹੈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਨਾਂ ਲਿਆ ਦੁੱਖ ਕੱਟੇ ਜਾਂਦੇ ਆ। ਦੇਖੋ, ਇੱਕ ਉੱਥੇ ਦੋ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਉੱਥੇ ਜੇ ਇਕੱਲਾ ਸ਼ਬਦ ਡਿਠੇ ਹੁੰਦਾ ਤੇ ਅੱਜ ਦੇ ਤਾਰਕਿਕ ਨੇ ਕਹਿਣਾ ਸੀ ਕਿ 1656 ਤੋਂ ਲੈ ਕੇ ਤੇ 1664 ਤੱਕ ਹੀ ਦੇਖਿਆ ਜਾ ਸਕਦਾ ਹੈ।
ਤੇ ਹੁਣ ਕਿਵੇਂ? ਉੱਥੇ ਹਜ਼ੂਰ ਨੇ ਨਾਲ ਸ਼ਬਦ ਪਾ ਦਿੱਤਾ ਹਜ਼ੂਰ ਨੇ ਕਿ ਧਿਆਈਐ, ਕੇਵਲ ਡਿੱਠੇ ਨਹੀਂ, ਉਹਨੂੰ ਧਿਆਵਾਂਗੇ ਤੇ ਧਿਆਣਾ ਵੀ ਉਹਨੂੰ ਡਿੱਠਣਾ ਹੀ ਹੈ। ਜਿਵੇਂ ਬਾਬਾ ਜੀ ਬਾਰੇ ਕਿਹਾ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਅੱਜ ਵੀ ਅਸੀਂ ਸੁਣ ਸਕਨੇ ਹਾਂ। ਸ਼ਬਦ ਭਾਈ ਸਾਹਿਬ ਪੜ੍ਹ ਰਹੇ ਨੇ, ਅਸੀਂ ਸੁਣ ਰਹੇ ਹਾਂ। ਉੱਥੇ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ, ਜਿਨ੍ਹਾਂ ਨੂੰ ਦੇਖਣ ਨਾਲ। ਫਿਰ ਅਗਲਾ ਸ਼ਬਦ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਵਰਤਿਆ, ਕਮਾਲ ਕਰ ਦਿੱਤੀ। ਉੱਥੇ ਚੇਚਕ ਨਹੀਂ ਵਰਤਿਆ, ਤਪੇਦਕ ਨਹੀਂ ਵਰਤਿਆ, ਉੱਥੇ ਲਫ਼ਜ਼ ਵਰਤਿਆ ਸਭ। ਇਹਦਾ ਮਤਲਬ ਹੈ ਲੋਕੋ, ਬਿਮਾਰੀ ਭਾਵੇਂ ਤਨ ਦੀ ਹੋਵੇ ਤੇ ਦੁੱਖ ਭਾਵੇਂ ਮਨ ਦਾ ਹੋਵੇ, ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਚੇਤੇ ਕਰੋ, ਤੁਹਾਡੇ ਸਾਰੇ ਦੁੱਖ ਕੱਟੇ ਜਾਣ। ਸਭ ਸ਼ਬਦ ਹੈ ਤੇ ਚਾਹੀਦਾ ਵੀ ਹੈ। ਮੇਰੇ ਮਨ 'ਚ ਕਈ ਵਾਰੀ ਆਉਂਦਾ, ਪਰ ਵਿਸ਼ਾ ਮੇਰਾ ਅੱਜ ਨਹੀਂ, ਕਿਉਂਕਿ ਜਦੋਂ ਸਟੇਜ ਤੋਂ ਕਹਿੰਦੇ ਆ ਇਹ ਅਰਦਾਸ ਨਾ ਕਰੋ, ਇਹ ਬੇਨਤੀ ਨਾ ਕਰੋ, ਸਿੱਖ ਨੇ ਭਾਈ ਸਾਹਿਬ ਜਿਹੜੇ ਸਹਿਜ ਪਾਠ ਕਰਦੇ ਆ, ਗੁਰੂ ਅਰਜਨ ਦੇਵ ਦੇ ਬਿਲਾਵਲ ਰਾਗ ਵਿੱਚ ਕਿੰਨੇ ਸ਼ਬਦ ਨੇ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਦੀ ਬਿਮਾਰੀ ਨਾਲ ਸੰਬੰਧਿਤ ਨੇ। ਇੱਥੋਂ ਤੱਕ ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਪਈ ਸੇਵ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਵੱਡੀ ਆਰਜਾ ਹਰ ਗੋਬਿੰਦ ਕੀ, ਜਾਂ ਹਰ ਗੋਬਿੰਦ ਨਵਾਂ ਨਰੋਵਾ ਸ਼ਬਦ ਵਰਤਿਆ ਹੈ। ਸਿੱਖ ਨੇ ਦੁੱਖ ਵਿੱਚ ਸੁੱਖ ਵਿੱਚ ਆਪਣੇ ਗੁਰੂ ਕੋਲ ਹੀ ਅਰਦਾਸ ਕਰਨੀ ਹੈ, ਕਿਉਂਕਿ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ, ਜਦੋਂ ਮੈਂ ਫਿਰ ਕਿਹਾ ਬਜ਼ੁਰਗਾਂ ਥੋੜ੍ਹਾ ਜਿਹਾ ਇਸ਼ਾਰਾ ਕੀਤਾ, ਮੇਰੇ ਮਨ 'ਚ ਆਇਆ, ਮੰਨ ਲਓ ਕੋਈ ਗੁਰਦੁਆਰਾ ਸਾਹਿਬ ਆਉਂਦਾ, ਭਾਈ ਸਾਹਿਬ ਮੇਰਾ ਬੱਚਾ ਢਿੱਲਾ, ਅਰਦਾਸ ਕਰ ਦਿਓ, ਤੇ ਮੇਰੇ ਵਰਗਾ ਗਿਆਨੀ ਆਉਂਦਿਆਂ ਸਾਰ ਕਹਿੰਦੇ ਨਹੀਂ, ਇਹ ਨਹੀਂ ਅਰਦਾਸਾਂ ਹੁੰਦੀਆਂ, ਇੱਥੇ ਨਾਮ ਮੰਗੀਦਾ। ਉਹ ਬਾਹਰ ਨਿਕਲਦੇ ਨੂੰ ਕੋਈ ਬਾਬਾ ਟੱਕਰ ਪਿਆ, ਉਹ ਕਹਿੰਦਾ ਸਾਡੇ ਬਾਬੇ ਕੋਲ ਚੱਲ। ਉਹ ਗੁਰਮੁਖੋ, ਗੁਰੂ ਰਾਮਦਾਸ ਕਹਿੰਦੇ ਆ ਕਿ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜਿੱਦਣ ਦੁੱਖ ਲੱਗੇਗਾ ਉਦਣ ਵੀ ਬੇਨਤੀ ਕਰਾਂਗਾ, ਤੇ ਜਦੋਂ ਤੂੰ ਸੁੱਖ ਦੇਵੇਂਗਾ ਮੈਂ ਉਦਣ ਤੇਰੇ ਸ਼ੁਕਰਾਨੇ ਵੀ ਜੁੜਾਂਗਾ। ਸਿੱਖ ਅਰਦਾਸ ਕਰ ਸਕਦਾ ਹੈ, ਹਰ ਮਨੁੱਖ ਕਰ ਸਕਦਾ ਹੈ, ਇਕੱਲਾ ਲਫ਼ਜ਼ ਸਿੱਖ ਕਿਉਂ ਵਰਤਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਆਪ ਸੰਗਤ ਰੋਜ਼ ਸੁਣਦੇ ਆ ਰਹੇ ਹੋ, ਸਤਿਗੁਰਾਂ ਦਾ 400 ਸਾਲਾ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ, ਤੇ ਆਪਾਂ ਨੇ ਸਤਿਗੁਰਾਂ ਦੀ ਅਸੀਸ ਨਾਲ, ਆਪ ਸੰਗਤ ਦੇ ਸਹਿਯੋਗ ਨਾਲ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ 59 ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਵਿੱਚ 15 ਰਾਗਾਂ ਵਿੱਚ ਦਰਜ ਨੇ, ਉਹਨਾਂ ਦੀ ਵਿਚਾਰ ਪ੍ਰਾਰੰਭ ਕੀਤੀ ਹੈ। ਅੱਜ ਇਸ ਅਸਥਾਨ ਤੇ ਉਹ ਲੜੀ ਬਸੰਤ ਰਾਗ ਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਆਖਰੀ ਬਚਨ ਹੈ। ਕੱਲ੍ਹ ਨੂੰ ਉੱਥੇ ਸਤਿਗੁਰਾਂ ਦੇ ਸਥਾਨ ਤੇ ਆਪਾਂ ਸਾਰੰਗ ਰਾਗ ਪ੍ਰਾਰੰਭ ਹੋ ਜਾਣਾ ਹੈ। ਆਓ ਇਸ ਅੰਮ੍ਰਿਤ ਬਚਨ ਨੂੰ ਅੱਖਰੀ ਅਰਥ, ਇਸ ਦੀ ਸਮੇਂ ਅਨੁਸਾਰ ਵਿਆਖਿਆ ਤੇ ਯਤਨ ਆਪਾਂ ਕਰਨਾ ਹੈ ਸਤਿਗੁਰੂ ਦੇ ਸ਼ਬਦ ਵਿੱਚ ਰਹਿ ਕੇ ਹੀ ਸ਼ਬਦ ਦੀ ਵਿਆਖਿਆ ਕੀਤੀ ਹੈ, ਸਤਿਗੁਰੂ ਦੇ ਬਚਨ 'ਚ ਰਹਿ ਕੇ। ਤੇ ਸੱਚ ਜੇ ਕੀਰਤਨ ਕਥਾ ਵਿਚਾਰ ਸੁਣ ਕੇ ਕਿਸੇ ਦਾ ਦਿਲ ਸਵੇਰੇ ਕਰੇ ਵੀ ਅੱਜ ਮੈਂ ਉੱਠ ਕੇ ਜਪਜੀ ਸਾਹਿਬ ਸ਼ੁਰੂ ਕਰ ਦੇਣਾ, ਤੇ ਸਮਝਿਓ ਗੁਰਮਤਿ ਸਮਾਗਮ ਸਫਲ ਹੋ ਗਿਆ। ਇਸ ਕਰਕੇ ਕਰੋ ਕਿਰਪਾ, ਆਪ ਜਿਤਨੇ ਬੈਠੇ ਹੋ, ਮੈਂ 1 ਘੰਟੇ ਦਾ ਟਾਈਮ ਲਾਵਾਂਗਾ, 5-7 ਮਿੰਟ ਹੋ ਗਏ ਨੇ ਮੈਨੂੰ ਬੋਲਦਿਆਂ। ਆਪ ਟਿਕ ਕੇ ਥੋੜ੍ਹਾ ਜਿਹਾ ਬੈਠੇ ਹੋ, ਜਿੰਨੀ ਕੁ ਸਮੱਤ ਬਖਸ਼ੀਏ ਉਚਾਰਨ ਅੱਖਰੀ ਅਰਥ ਸਾਰੇ ਆਪਾਂ ਕਰਾਂਗੇ। ਇਸ ਅੰਮ੍ਰਿਤ ਸ਼ਬਦ ਦੀ ਆਰੰਭਤਾ ਹੈ ਬਸੰਤ ਮਹੱਲਾ ਨੌਵਾਂ।
ਬਸੰਤ ਰਾਗ ਹੈ। ਗੁਰੂ ਗ੍ਰੰਥ ਸਾਹਿਬ ਦੇ 31 ਜਿਹੜੇ ਰਾਗ ਨੇ, ਉਹਨਾਂ ਵਿੱਚ ਬਸੰਤ ਇੱਕ ਰਾਗ ਹੈ। ਉਂਝ ਇਸ ਰਾਗ ਨੂੰ ਦਰਬਾਰ ਸਾਹਿਬ ਦੇ ਅੰਦਰ ਮਾਘੀ ਵਾਲੇ ਦਿਨ ਸ਼ੁਰੂ ਕੀਤਾ ਜਾਂਦਾ ਹੈ। ਪੋਹ ਦੀ ਆਖਰੀ ਰਾਤ ਤੇ ਅੱਧੀ ਰਾਤ ਤੋਂ ਬਾਅਦ ਬਕਾਇਦਾ ਹਰਿਮੰਦਰ ਸਾਹਿਬ ਵਿਖੇ ਅਰਦਾਸ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਇਹ ਬਸੰਤ ਰਾਗ ਜਿਹੜਾ ਆਰੰਭ ਹੁੰਦਾ ਹੈ। ਹਰ ਕੀਰਤਨੀਆ ਗੁਰਸਿੱਖ ਬਸੰਤ ਤੋਂ ਸ਼ੁਰੂ ਕਰਦਾ ਹੈ, ਬਸੰਤ ਦੀ ਪੌੜੀ ਨਾਲ ਸਮਾਪਤੀ ਕਰਦਾ ਹੈ ਤੇ ਹੋਲੇ ਮਹੱਲੇ ਤੱਕ ਬਸੰਤ ਰਾਗ ਦਰਬਾਰ ਸਾਹਿਬ ਅੰਦਰ ਰੋਜ਼ ਪੜ੍ਹਿਆ ਜਾਂਦਾ ਹੈ। ਹਰ ਕੀਰਤਨੀਏ ਨੇ ਹਰ ਚੌਕੀ ਵਿੱਚ ਬੈਠਦਿਆਂ ਬਸੰਤ ਰਾਗ ਗਾਇਨ ਕਰਨਾ ਹੈ। ਉਂਝ ਮੈਂ ਆਪ ਨੂੰ ਇੱਕ ਬੇਨਤੀ ਹੋਰ ਕਰ ਦਿਆਂਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਮੇਂ ਦੇ ਟਾਈਮ ਦੇ ਸਰਲੇਖ ਥੱਲੇ ਵੀ ਬਾਣੀ ਉਚਾਰਨ ਕੀਤੀ, ਟਾਈਮ ਦੇ ਸਰਲੇਖ ਥੱਲੇ। ਪਰ ਇਹਦਾ ਮਤਲਬ ਇਹ ਨਹੀਂ ਕਿ ਸਮੇਂ ਦੀ ਪੂਜਾ ਕੀਤੀ ਗਈ ਹੈ, ਸਮੇਂ ਨੂੰ ਸਫਲਾਉਣ ਵਾਸਤੇ ਬਾਣੀ ਉਚਾਰਨ ਕੀਤੀ ਗਈ ਹੈ। ਜਿਵੇਂ ਅਸੀਂ ਟਾਈਮ ਦੀ ਗੱਲ ਕਰਨੇ ਆ, ਦੇਖੋ ਅੱਜ ਕੱਲ੍ਹ ਸਮਾਂ ਜਿਹੜਾ ਹੈ ਉਹ ਅਸੀਂ ਮਿੰਟ, ਸਕਿੰਟ, ਘੰਟੇ, ਜਿਵੇਂ ਹੁਣ ਬਜ਼ੁਰਗਾਂ ਨੇ ਦੱਸਿਆ ਵੀ ਈਸਵੀ ਸਨ ਮੈਂ ਵੀ ਬੋਲਿਆ, ਪਰ ਯਾਦ ਰੱਖੋ ਜਿਤਨਾ ਮਰਜ਼ੀ ਤੁਸੀਂ ਆਧੁਨਿਕ ਯੁੱਗ ਵਿੱਚ ਪੱਛਮ ਦੀ ਸ਼ਬਦਾਵਲੀ ਵਿੱਚ ਖੁੱਭ ਜਾਓ, ਪਰ ਗੁਰੂ ਗ੍ਰੰਥ ਸਾਹਿਬ ਦਾ